ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਫਰੰਟ ਵਾਲਾ ਨੈਕ ਤੇ ਬੈਕ ਨੈਕ, ਗਲੇ ਤੇ ਵੀ ਪਿਛਲੇ ਤੇ ਆਪਾਂ ਰੇਵ ਲੀਰ ਕਿੱਦਾਂ ਲਗਾਉਣੀ ਹੈ, ਕਿੱਦਾਂ ਉਹਦੀ ਕਟਿੰਗ ਕਰਨੀ ਆ ਦੱਸਾਂਗੇ। ਤੇ ਕਿੱਦਾਂ ਆਪਾਂ ਜਿਹੜਾ ਆਪਣੇ ਸੂਟ ਦੇ ਵਿੱਚੋਂ ਦੇਖੋ ਆ ਪੀਸ ਬਚਿਆਗਾ, ਸੂਟ ਦੇ ਵਿੱਚੋਂ ਆ ਪੀਸ ਬਚਿਆ ਦੇਖੋ ਐਡਾ, ਤਕਰੀਬਨ ਹਰ ਇੱਕ ਸੂਟ ਚੋਂ ਬਚਦਾ, ਉਹਦੇ ਵਿੱਚੋਂ ਆਪਾਂ ਗਲੇ ਰੈਡੀ ਕਰਦੇ ਆਂ। ਦੇਖੋ ਜੀ, ਇੱਧਰਲੀ ਸਾਈਡ ਆਪਾਂ ਆਹ ਵਾਲਾ ਗਲਾ ਪ੍ਰੈਸ ਦੀ ਹੈਲਪ ਦੇ ਨਾਲ ਪੇਸਟ ਕਰ ਲਿਆ, ਠੀਕ ਆ ਜੀ। ਇੱਥੋਂ ਦੇਖੋ ਇਹਦੀ ਕਟਿੰਗ ਹੋ ਜਾਣੀ ਹੈ ਇਸ ਤਰ੍ਹਾਂ। ਨਾਲ ਆਪਾਂ ਤੁਹਾਨੂੰ ਅੱਜ ਤੀਰੇ ਵਾਲੀ ਸਿਲਾਈ, ਮੇਰੀ ਕਈ ਭੈਣਾਂ ਨੂੰ ਦਿੱਕਤ ਆ ਰਹੀ ਸੀ ਤੀਰੇ ਵਾਲੀ ਸਿਲਾਈ ਬਾਰੇ, ਮੈਸੇਜ ਆ ਰਿਹਾ ਸੀ ਵੀ ਦੀਦੀ ਤੀਰੇ ਵਾਲੀ ਸਿਲਾਈ ਲਾਉਣੀ ਦੱਸੋ। ਅੱਜ ਆਪਾਂ ਤੁਹਾਨੂੰ ਦੋਵੇਂ ਪੱਲੇ ਵੀ ਕਿੱਦਾਂ ਆਪਸ ਵਿੱਚ ਅਟੈਚ ਕਰਨੇ ਨੇ ਇਹ ਵੀ ਦੱਸਾਂਗੇ। ਦੇਖੋ ਜੀ, ਆਹ ਗਲਾ ਆਪਣਾ ਪੇਸਟ ਕਰਕੇ ਆਪਾਂ ਅਲੱਗ ਕਰ ਲੈਣਾ। ਦੇਖੋ ਜਿਹੜਾ ਆਹ ਵਾਲਾ ਕੱਪੜਾ ਬਚਿਆ, ਜਿੱਧਰੋਂ ਆਪਾਂ ਗਲੇ ਦੀ ਕਟਿੰਗ ਕਰਨੀ ਕੀਤੀ ਆ ਨਾ ਜੀ, ਦੇਖੋ ਆਹ ਦੇਖੋ ਇਧਰੋਂ ਕੀਤੀ ਆ ਨਾ ਆਪਾਂ ਗਲੇ ਦੀ, ਆਪਾਂ ਕੱਪੜਾ ਵੀ ਖਰਾਬ ਨਹੀਂ ਕਰਨਾ ਹੈਗਾ, ਆਪਾਂ ਕੱਪੜਾ ਖਰਾਬ ਨਹੀਂ ਕਰਨਾ ਹੈਗਾ। ਦੇਖੋ ਇਧਰੋਂ ਕੀਤੀ ਆ ਆਪਾਂ ਇਸ ਤਰ੍ਹਾਂ, ਇਸ ਤਰ੍ਹਾਂ ਆਪਾਂ ਕੱਪੜਾ ਫੋਲਡ ਕਰ ਲੈਣਾ, ਤਿਰਸੀ ਸ਼ੇਪ 'ਚ ਫੋਲਡ ਕਰਨਾ। ਤਿਰਸੇ ਦਾ ਮਤਲਬ ਹੁੰਦਾ ਜੀ ਕੱਪੜਾ ਆਪਣਾ ਵਧਣ ਲੱਗ ਜਾਂਦਾ, ਰੇਵ ਹੋ ਜਾਂਦਾ ਉਹ। ਤੁਸੀਂ ਚਾਹੋ ਤਾਂ ਇਹਦੇ ਉੱਪਰ ਪ੍ਰੈਸ ਵੀ ਕਰ ਸਕਦੇ ਹੋਗੇ। ਆਹ ਦੇਖੋ ਇਦਾਂ ਤਿਰਸਾ ਹੋ ਗਿਆ, ਇਹਦੇ ਉੱਪਰ ਤੁਸੀਂ ਪ੍ਰੈਸ ਵੀ ਕਰ ਸਕਦੇ ਹੋਗੇ ਵੀ ਤੁਹਾਨੂੰ ਰੇਵ ਲੀਰ ਲਾਉਣ ਦੇ ਵਿੱਚ ਵੀ ਕੋਈ ਪ੍ਰੋਬਲਮ ਨਾ ਆਵੇ। ਇਸ ਤੋਂ ਬਾਅਦ ਜੀ ਆਪਾਂ ਇਹਦੀ ਨਾ ਇਹਨੂੰ ਜ਼ਿਆਦਾ ਚੌੜੀ ਕਟਿੰਗ ਨਹੀਂ ਕਰਨੀ ਹੈਗੀ। ਦੇਖੋ ਆਪਾਂ ਇੱਕ ਇੱਕ ਇੰਚ ਦੀ ਕਟਿੰਗ ਕੀਤੀ ਹੈਗੀ, ਜ਼ਿਆਦਾ ਚੌੜੀ ਨਹੀਂ ਕਰਨੀ ਹੈਗੀ, ਕਿਉਂਕਿ ਜਦੋਂ ਆਪਾਂ ਤਰਪਾਈ ਕਰਦੇ ਹੁੰਨੇ ਆ ਨਾ, ਜਿਹੜੀ ਰੇਵ ਲੀਰ ਬਰੀਕ ਹੁੰਦੀ ਹੈਗੀ ਉਹਦੀ ਤਰਪਾਈ ਹੀ ਸੈੱਟ ਵੀ ਉਹੀ ਆਉਂਦੀ ਆ ਤੇ ਸੋਹਣੀ ਵੀ ਉਹੀ ਆਉਣ ਲੱਗਦੀ ਹੈਗੀ। ਆਹ ਦੇਖੋ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਰੇਵ ਲੀਰ ਦਾ ਮਤਲਬ ਹੁੰਦਾ ਵੀ ਇਹ ਨਾ ਐਦਾਂ ਇਹਦੇ ਵਿੱਚ ਢਿੱਲ ਹੁੰਦੀ ਹੈਗੀ, ਠੀਕ ਆ ਜੀ। ਹੁਣ ਆਪਾਂ ਤੁਹਾਨੂੰ ਰੇਵ ਲੀਰ ਲਾ ਕੇ ਦਿਖਾਉਣੇ ਆ ਵੀ ਆਪਾਂ ਰੇਵ ਲੀਰ ਲਾਉਣੀ ਕਿੱਦਾਂ ਗੀ। ਦੇਖੋ ਜੀ, ਆਹ ਆਪਣਾ ਗਲਾ ਗਾ, ਇਹਦੀ ਆਪਣੀ ਕਟਿੰਗ ਹੋਈ ਹੋਈ ਹੈਗੀ। ਆਹ ਦੇਖੋ ਆਪਣੀ ਰੇਵ ਲੀਰ ਹੈ, ਇਹਨੂੰ ਆਪਾਂ ਇੱਦਾਂ ਡਬਲ ਹੀ ਲਾਉਣਾ ਗਾ। ਆਹ ਦੇਖੋ ਆਪਾਂ ਇੱਦਾਂ ਡਬਲ ਕਰ ਲਈ, ਫੋਲਡ ਕਰ ਲਈ ਇਸ ਤਰ੍ਹਾਂ। ਆਪਾਂ ਨਾ ਰੇਵ ਲੀਰ 'ਚ ਬਿਲਕੁਲ ਵੀ ਖਿੱਚਣੀ ਨਹੀਂ ਹੈਗੀ, ਜਿੰਨੀ ਇਹ ਢਿੱਲ ਹੁੰਦੀ ਹੈ ਇਹਦੇ ਵਿੱਚ ਇਹ ਉਨੀ ਹੀ ਸਫਾਈ ਦੇ ਨਾਲ ਲੱਗਦੀ ਹੈ, ਆਪਣੇ ਗਲੇ 'ਚ ਵਲ ਵਗੈਰਾ ਨਹੀਂ ਪੈਂਦੇ ਹੈਗੇ।
ਆ ਦੇਖੋ, ਜਿੱਦਾਂ ਆਪਣਾ ਗਲੇ ਦੀ ਗਲਾਈ ਹੈਗੀ, ਇਸ ਤਰ੍ਹਾਂ ਗਲਾਈ ਹੈਗੀ, ਆਪਾਂ ਉਸੇ ਤਰ੍ਹਾਂ ਹੀ ਜੀ ਗਲਾਈ ਦੇ ਵਿੱਚ ਹੀ ਲਾਉਣੀ ਹੈਗੀ। ਐਦਾਂ ਨਹੀਂ ਕਰਨਾ ਵੀ ਐਦਾਂ ਲਾ ਦਿਓ। ਆ ਦੇਖੋ ਵੀ ਆਪਾਂ ਐਦਾਂ ਫੜਿਆ ਕਮੀਜ਼, ਵੀ ਐਦਾਂ ਰੇਵ ਲੀਰ ਲਾ ਦਿਓ, ਫੇਰ ਆਪਣੇ ਗਲੇ ਦੇ ਵਿੱਚ ਜੀ ਜ਼ਰੂਰ ਵਲ ਪੈਣਗੇ, ਕਿਉਂਕਿ ਜਿਹੜਾ ਆਪਣਾ ਕਮੀਜ਼ ਹੁੰਦਾ, ਜਿਹੜੇ ਉਹਦੇ ਪਿਛਲੇ ਪੱਲੇ ਦੀ ਜਿਹੜੀ ਫਿਨਿਸ਼ਿੰਗ ਹੁੰਦੀ ਆ ਗਲੇ ਦੀ, ਜੇ ਆਪਣਾ ਗਲਾ ਵਧੀਆ ਬਣਿਆ ਹੁੰਦਾ ਵਾ ਤਾਂ ਸੂਟ ਆਪਣਾ ਆਪਣੇ ਆਪ ਸੋਹਣਾ ਲੱਗਦਾ ਹੈਗਾ। ਉਹਦੇ ਵਿੱਚ ਵਲ ਨਹੀਂ ਹੋਣੇ ਚਾਹੀਦੇ, ਪਿਛਲਾ ਗਲ ਟੇਢਾ ਨਹੀਂ ਜਾਣਾ ਚਾਹੀਦਾ। ਬਸ ਤੁਸੀਂ ਆ ਉੱਪਰਲੇ ਕੱਪੜੇ ਨੂੰ ਤਾਂ ਦੇਖੋ ਜੀ ਬਿਲਕੁਲ ਵੀ ਖਿੱਚਣਾ ਨਹੀਂ, ਨੀਚੇ ਵਾਲੇ ਕੱਪੜੇ ਨੂੰ ਐਦਾਂ ਹਲਕਾ ਜਿਹਾ ਖਿੱਚਣਾ ਤਾਂ ਕਿ ਜਿਹੜੇ ਆ ਵਲ ਪੈ ਰਹੇ ਨੇ ਵਲ ਨਾ ਪੈਣ। ਜਿੱਦਾਂ ਗਲਾਈ 'ਚ ਆਪਣਾ ਗਲਾ ਹੈਗਾ ਉਸੇ ਤਰ੍ਹਾਂ ਹੀ ਆਪਾਂ ਸਿਲਾਈ ਲਗਾਉਣੀ ਹੈ। ਆ ਲਓ ਜੀ, ਆਪਣੀ ਰੇਵ ਲੀਰ ਲੱਗ ਗਈ। ਦੇਖੋ ਇਸ ਤਰ੍ਹਾਂ, ਦੇਖੋ ਕੋਈ ਆਪਣੇ ਗਲੇ ਦੀ ਬਣਤਰ 'ਚ ਫਰਕ ਨਹੀਂ ਪਿਆ ਵੀ ਗਲੇ ਦੀ ਆਪਣੀ ਸ਼ੇਪ ਖਰਾਬ ਹੋ ਗਈ ਹੋਵੇ, ਬਿਲਕੁਲ ਉਦਾਂ ਹੀ ਗੋਲ ਆ। ਹੁਣ ਆਪਾਂ ਕੀ ਕਰਨਾ, ਚਾਹੇ ਤੁਸੀਂ ਪਹਿਲਾਂ ਲਗਾ ਲਓ ਕੱਟ, ਚਾਹੇ ਬਾਅਦ ਵਿੱਚ ਲਗਾ ਲਓ, ਆਪਾਂ ਗਲੇ ਦੇ ਵਿੱਚ ਕੱਟ ਜ਼ਰੂਰ ਲਗਾਉਣੇ ਨੇ। ਆ ਦੇਖੋ ਐਦਾਂ ਇੰਨਾ ਕੁ ਧਿਆਨ ਰੱਖਣਾ ਵੀ ਆਹ ਵਾਲੇ ਕੱਪੜੇ ਤੇ ਨਾ ਲੱਗਣ, ਜਿਹੜੇ ਆਪਣਾ ਅੰਦਰ ਕੱਪੜਾ ਇਹਦੇ ਉੱਤੇ ਆਪਾਂ ਐਦਾਂ ਕੱਟ ਲਗਾ ਲੈਣੇ ਨੇ, ਛੋਟੇ ਛੋਟੇ ਕੱਟ ਲਗਾ ਲੈਣੇ। ਹੁਣ ਆਪਾਂ ਕੀ ਕਰਨਾ, ਆ ਦੇਖੋ ਆਹ ਵਾਲੇ ਕੱਪੜੇ ਨੂੰ ਐਦਾਂ ਰੱਖ ਕੇ ਇਹਦੇ ਉੱਪਰ ਆਪਾਂ ਇੱਕ ਟੌਪ ਸਟਿਚ ਲਗਾ ਲੈਣੀ ਆ। ਇਹਦੇ ਨਾਲ ਜਿਹੜਾ ਆਪਣਾ ਗਲਾ ਇਹਦੀ ਮਜ਼ਬੂਤੀ ਵੀ ਹੋ ਜਾਂਦੀ ਆ, ਸਿਲਾਈ ਉਧੜਦੀ ਨਹੀਂ ਹੈਗੀ ਤੇ ਜਦੋਂ ਆਪਾਂ ਤਰਪਾਈ ਕਰਦੇ ਆ ਤਾਂ ਉਹ ਬਹੁਤ ਆਸਾਨੀ ਦੇ ਨਾਲ ਅੰਦਰ ਨੂੰ ਫੋਲਡ ਹੋ ਜਾਂਦਾ ਗਾ। ਲਓ ਜੀ, ਇਸ ਤਰ੍ਹਾਂ ਆਪਾਂ ਦੇਖੋ ਸਿਲਾਈ ਲਗਾ ਲੈਣੀ ਹੈਗੀ। ਸਿਲਾਈ ਲਗਾਉਣ ਤੋਂ ਬਾਅਦ ਦੇਖੋ ਜੀ ਆਪਾਂ ਇਹਦੇ ਉੱਤੇ ਆਹ ਸਿਲਾਈ ਲਗਾ ਲਈ ਉੱਪਰ, ਇਸ ਤਰ੍ਹਾਂ ਕਰਕੇ ਦੇਖੋ ਜੀ ਇੱਥੇ ਤਰਪਾਈ ਹੋ ਜਾਣੀ ਹੈਗੀ ਇਸ ਤਰ੍ਹਾਂ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਫਰੰਟ ਵਾਲਾ ਗਲਾ ਬਣਾ ਕੇ ਦਿਖਾਉਣੇ ਆ। ਗਲਾ ਬਣਾਉਣ ਤੋਂ ਬਾਅਦ ਤੁਹਾਨੂੰ ਆਪਾਂ ਤੀਰੇ ਵਾਲੀ ਸਿਲਾਈ ਵੀ ਲਾ ਕੇ ਦੱਸਾਂਗੇ ਵੀ ਕਿੱਦਾਂ ਲਾਉਣੀ ਹੈਗੀ।
ਆ ਦੇਖੋ ਜੀ, ਆਪਣਾ ਫਰੰਟ ਵਾਲਾ ਗਲਾ ਗਾ, ਇਹ ਆਪਾਂ ਕੱਪੜੇ ਦੇ ਉੱਪਰ ਪੇਸਟ ਕੀਤਾ ਹੋਇਆ। ਇਹਨੂੰ ਆਪਾਂ ਇਦਾਂ ਫੋਲਡ ਕਰ ਲੈਣਾ। ਫੋਲਡ ਕਰਕੇ ਚਾਹੇ ਤੁਸੀਂ ਮੋਟੇ ਵਖੇ ਦੇ ਨਾਲ ਸਿਲਾਈ ਲਗਾ ਲਓ, ਉਹ ਉਧੇੜਨੀ ਸੌਖੀ ਹੋ ਜਾਂਦੀ ਹੈ। ਵੈਸੇ ਆਪਾਂ ਨੂੰ ਇਹ ਸਿਲਾਈ ਜੇ ਆਪਾਂ ਨਾਰਮਲ ਨੈਕ ਬਣਾਉਣਾ ਹੋਵੇ, ਉਧੇੜਨ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਵਿੱਚ ਨੂੰ ਫੋਲਡ ਹੋ ਜਾਂਦਾ। ਇਹ ਲੈਸ ਲਾ ਕੇ ਰੈਡੀ ਕਰਾਂਗੇ, ਤਾਂ ਕਰਕੇ ਆਪਾਂ ਨੂੰ ਇਹ ਸਿਲਾਈ ਉਧੇੜਨੀ ਪਊਗੀ। ਆ ਲਓ ਜੀ, ਹੁਣ ਆਪਾਂ ਕੀ ਕਰਨਾ ਗਾ, ਆ ਜਿਹੜਾ ਐਕਸਟਰਾ ਕੱਪੜਾ ਗਾ ਇਹਦੀ ਕਰ ਦੇਣੀ ਆ ਆਪਾਂ ਕਟਿੰਗ। ਕਟਿੰਗ ਕਰਨ ਤੋਂ ਬਾਅਦ ਆਪਾਂ ਇਹਦੇ ਇੱਕ ਸੈਂਟਰ 'ਚ ਨਿਸ਼ਾਨ ਲਾ ਲੈਣਾ ਇਸ ਤਰ੍ਹਾਂ, ਮਤਲਬ ਕਿ ਗਲੇ ਦਾ ਸੈਂਟਰ ਕਰ ਲੈਣਾ। ਆ ਲਓ ਜੀ, ਆ ਹੋ ਗਿਆ ਗਲੇ ਦਾ ਸੈਂਟਰ। ਇਹ ਗੋਲ ਨੈਕ ਬਣਾਉਣਾ, ਚਾਹੇ ਤੁਸੀਂ ਵੀ ਸ਼ੇਪ ਬਣਾਉਣਾ, ਕਿੱਦਾਂ ਦਾ ਵੀ ਨੈਕ ਬਣਾਉਣਾ ਗਾ, ਇਹ ਆਪਾਂ ਜ਼ਰੂਰ ਕਰਨਾ ਗਾ। ਇਹਦੇ ਨਾਲ ਜਿਹੜਾ ਆਪਣਾ ਗਲਾ ਗਾ ਉਹ ਟੇਢਾ ਨਹੀਂ ਹੁੰਦਾ ਜੀ। ਆ ਦੇਖੋ, ਹੁਣ ਆਪਣਾ ਗਲਾ ਗਾ, ਕਮੀਜ਼ ਆਗਾ, ਕਮੀਜ਼ ਦਾ ਵੀ ਆਪਾਂ ਉੱਪਰ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਲਾ ਕੇ ਇੱਥੇ ਵੀ ਇੱਕ ਕੱਟ ਲਗਾ ਲੈਣਾ ਗਾ। ਠੀਕ ਹੈ ਜੀ। ਕੱਟ ਲਗਾਉਣ ਤੋਂ ਬਾਅਦ ਆਪਾਂ ਨਾ ਕਮੀਜ਼ ਦਾ ਉਲਟਾ ਪਾਸਾ ਲੈਣਾ ਗਾ। ਉਲਟਾ ਪਾਸਾ ਲੈ ਕੇ ਆਪਾਂ ਧਰ ਲੈਣਾ ਉੱਪਰ ਗਲਾ। ਆ ਦੇਖੋ ਜੀ, ਆਪਾਂ ਇਸ ਤਰ੍ਹਾਂ ਧਰ ਲਿਆ। ਇੱਥੋਂ ਗਲੇ ਦਾ ਸਿੱਧਾ ਪਾਸਾ, ਕਮੀਜ਼ ਦਾ ਉਲਟਾ ਪਾਸਾ। ਜੇ ਤੁਸੀਂ ਨਾਰਮਲ ਨੈਕ ਰੈਡੀ ਕਰਨਾਗਾ ਤਾਂ ਕਮੀਜ਼ ਦੇ ਸਿੱਧੇ ਪਾਸੇ ਗਲਾ ਧਰ ਕੇ ਰੈਡੀ ਹੋਊਗਾ। ਦੇਖੋ ਜੀ, ਇਸ ਤਰ੍ਹਾਂ ਜਦੋਂ ਆਪਾਂ ਨਾ ਸੈਂਟਰ 'ਚ ਸਿਲਾਈ ਲਾ ਕੇ ਗਲਾ ਬਣਾਉਣਾ ਸ਼ੁਰੂ ਕਰਦੇ ਹਾਂ ਤਾਂ ਜਿਹੜਾ ਆਪਣਾ ਗਲਾ ਇਹ ਟੇਢਾ ਨਹੀਂ ਜਾਂਦਾ ਹੈਗਾ। ਜਿਹੜੀ ਸਿਲਾਈ ਹੈਗੀ ਆਪਾਂ ਕੱਪੜੇ ਤੇ ਲਗਾਉਣੀ ਹੈਗੀ, ਆਪਾਂ ਗਲੇ ਤੇ ਨਹੀਂ ਲਗਾਉਣੀ, ਬੁਕਰਮ ਤੇ ਨਹੀਂ ਲਗਾਉਣੀ ਹੈਗੀ।
ਆ ਦੇਖੋ ਜੀ, ਕਿਤੋਂ ਵੀ ਆਪਣਾ ਗਲਾ ਵਧਿਆ ਘਟਿਆ ਨਹੀਂ, ਬਿਲਕੁਲ ਉਵੇਂ ਹੀ ਆ। ਜਦੋਂ ਆਪਾਂ ਸੈਂਟਰ 'ਚੋਂ ਸਿਲਾਈ ਲਾ ਕੇ ਸ਼ੁਰੂ ਕਰ ਦਿਆਂਗੇ ਤਾਂ ਆਪਣੇ ਗਲੇ ਦੀ ਸ਼ੇਪ ਬਿਲਕੁਲ ਵੀ ਖਰਾਬ ਨਹੀਂ ਹੁੰਦੀ ਹੈਗੀ। ਹੁਣ ਆਪਾਂ ਕੀ ਕਰਨਾ, ਦੇਖੋ ਜੀ, ਜਿਹੜਾ ਆਹ ਐਕਸਟਰਾ ਕੱਪੜਾ ਹੈਗਾ ਇਹਦੀ ਕਰ ਲੈਣੀ ਆ ਆਪਾਂ ਕਟਿੰਗ। ਕਟਿੰਗ ਆਪਾਂ ਅੱਧਾ ਅੱਧਾ ਇੰਚ ਸਿਲਾਈ ਤੋਂ ਦੂਰ ਰੱਖ ਕੇ ਕਰਨੀ ਆ ਜੀ। ਦੇਖੋ ਆ ਜਿੰਨੇ ਇੱਕ, ਦੋ, ਤਿੰਨ, ਤਿੰਨ ਕਾਰਨਰ ਨੇ, ਇਹਨਾਂ ਦੇ ਵਿੱਚ ਆਪਾਂ ਕੱਟ ਲਗਾ ਲੈਣੇ ਆ, ਸਿਲਾਈ ਤੋਂ ਰੱਖਣੇ ਆ ਕੱਟ ਦੂਰ। ਹੁਣ ਆਪਾਂ ਤੁਹਾਨੂੰ ਪ੍ਰੈਸ ਦੀ ਹੈਲਪ ਦੇ ਨਾਲ ਗਲਾ ਸਿੱਧਾ ਕਰਕੇ ਦਿਖਾਉਣੇ ਆਂਗੇ ਵੀ ਗਲਾ ਆਪਣਾ ਕਿੱਦਾਂ ਰੈਡੀ ਹੋਇਆ। ਆ ਦੇਖੋ ਜੀ, ਆਪਾਂ ਗਲਾ ਸਿੱਧਾ ਕਰ ਲਿਆ ਇਸ ਤਰ੍ਹਾਂ। ਦੇਖੋ, ਗਲੇ ਨੂੰ ਕਰ ਲਿਆ ਆਪਾਂ ਸਿੱਧਾ। ਗਲਾ ਆਪਾਂ ਸਿੱਧਾ ਕੀਤਾ ਜੀ ਪ੍ਰੈਸ ਦੀ ਹੈਲਪ ਦੇ ਨਾਲ। ਹੁਣ ਆਪਾਂ ਇਹਦੇ ਉੱਪਰ ਆ ਜਿਹੜੇ ਕਲਰ ਦਾ ਇਹਦੇ ਵਿੱਚ ਡਿਜ਼ਾਈਨ ਆਪਾਂ ਲੈਸ ਲਾਵਾਂਗੇ। ਲੈਸ ਦੇਖੋ ਆਪਾਂ ਇਸ ਤਰ੍ਹਾਂ ਲਾਉਣੀ ਆ। ਪਹਿਲਾਂ ਲੈਸ ਦਾ ਸਿੱਧਾ ਪੁੱਠਾ ਦੇਖ ਲੈਣਾ। ਇਹ ਇੱਥੇ ਧਰ ਲੈਣੀ ਆ ਨੀਚੇ, ਕਮੀਜ਼ ਦੇ ਉੱਪਰ ਗਲੇ ਦੇ ਨੀਚੇ। ਆ ਦੇਖੋ, ਆਪਾਂ ਜਿੱਥੋਂ ਆਪਣੇ ਗਲੇ ਦਾ ਕਾਰਨਰ ਬਣਿਆ ਹੋਇਆ ਆਪਾਂ ਮਸ਼ੀਨ ਰੋਕ ਲੈਣੀ ਆ, ਸੂਈ ਵਿੱਚ ਰੱਖਣੀ ਆ ਤੇ ਐਦਾਂ ਲੈਸ ਨੂੰ ਉਸੇ ਸ਼ੇਪ ਦੇ ਵਿੱਚ ਫੋਲਡ ਕਰਨਾ ਗਾ।
ਆਪਣੇ ਦੇਖੋ ਦੋਵੇਂ ਗਲੇ ਰੈਡੀ ਹੋ ਗਏ, ਫਰੰਟ ਵਾਲਾ ਗਲਾ ਵੀ ਰੈਡੀ ਹੋ ਗਿਆ ਤੇ ਆਪਣਾ ਪਿਛਲਾ ਗਲਾ ਵੀ ਰੈਡੀ ਹੋ ਗਿਆ। ਹੁਣ ਆਪਾਂ ਨਾ ਮੇਰੀਆਂ ਕਈ ਭੈਣਾਂ ਦੇ ਮੈਸੇਜ ਆਏ ਨੇ ਵੀ ਦੀਦੀ ਵੀ ਜਿਹੜੀ ਆਪਾਂ ਆਹ ਤੀਰੇ ਵਾਲੀ ਸਿਲਾਈ ਹੈਗੀ ਵੀ ਟੇਢੀ ਲਾਉਣੀ ਆ ਕਿ ਸਿੱਧੀ ਲਗਾਉਣੀ ਆ। ਦੇਖੋ ਜੀ, ਜਿੱਦਾਂ ਆਪਾਂ ਨਾ ਕਾਟ ਪਾ ਕੇ ਆਪਾਂ ਇਹਦੀ ਕਟਿੰਗ ਕਰਦੇ ਆ, ਆਪਾਂ ਅੱਧਾ ਇੰਚ ਦੀ ਉੱਪਰ ਕਾਟ ਪਾਉਣੇ ਹੁੰਦੇ ਆ ਤੀਰੇ 'ਚ ਜਦੋਂ ਆਪਾਂ ਮੋਢੇ ਦੀ ਕਟਿੰਗ ਕਰਦੇ ਆ, ਉਹ ਐਦਾਂ ਤਿਰਸੀ ਕਾਟ ਹੁੰਦੀ ਆ। ਜਿੱਦਾਂ ਦੇਖੋ ਜੀ ਇਹਦੀ ਕਟਿੰਗ ਹੋਈ ਹੋਈ ਆ, ਆਪਾਂ ਸੇਮ ਉਦਾਂ ਹੀ ਸਿਲਾਈ ਲਗਾਉਣੀ ਆ, ਕਿਉਂਕਿ ਇਹਦੇ ਉੱਤੇ ਸਿੱਧੀ ਸਿਲਾਈ ਨਹੀਂ ਲੱਗਣੀ। ਜਿੱਦਾਂ ਆਪਾਂ ਇਹਦੀ ਕਟਿੰਗ ਕੀਤੀ ਆ ਉਦਾਂ ਹੀ ਸਿਲਾਈ ਲੱਗੂਗੀ, ਫੇਰ ਹੀ ਆਪਣੀ ਜਿਹੜੀ ਇਹਦੀ ਸ਼ੇਪ ਆ ਗਈ ਆਪਣੇ ਸ਼ੋਲਡਰਸ ਤੇ, ਜਾਣੀ ਮੋਢੇ ਤੇ ਆਪਣਾ ਜਿਹੜਾ ਆਹ ਵਾਲਾ ਹਿੱਸਾ ਹੈਗਾ ਇਹ ਖੜੂਗਾ। ਉਹ ਮਤਲਬ ਕਿ ਤਿਰਸੀ ਕਾਟ ਪਾਉਣ ਦਾ ਮਤਲਬ ਹੀ ਇਹ ਹੁੰਦਾ ਆਪਾਂ ਸਿਲਾਈ ਵੀ ਉਦਾਂ ਹੀ ਲਗਾਉਣੀ ਹੈਗੀ। ਹੁਣ ਦੇਖੋ ਜੀ ਸਿਲਾਈ ਲਗਾਉਣ ਖਾਤਰ ਆਪਾਂ ਕੀ ਕਰਨਾ। ਆਹ ਦੇਖੋ ਜੀ, ਹੁਣ ਆਪਾਂ ਤੀਰੇ ਵਾਲੀ ਸਿਲਾਈ ਲਾਉਣ ਖਾਤਰ ਕੀ ਕਰਨਾ ਗਾ। ਆਹ ਆਪਣਾ ਪਿਛਲਾ ਗਲਾ ਗਾ, ਆਹ ਆਪਣਾ ਫਰੰਟ ਵਾਲਾ ਗਾ। ਆਪਾਂ ਪਹਿਲਾਂ ਨਾ ਐਦਾਂ ਸਿੱਧੇ ਰੱਖਣੇ ਆ। ਆਹ ਜਿਹੜੀ ਆਹ ਦੇਖੋ, ਆਹ ਆਪਣਾ ਗਲਾ ਬਣਿਆ ਹੋਇਆ, ਵਿੱਚ ਨੂੰ ਫੋਲਡ ਹੋਇਆ ਹੋਇਆ, ਮਤਲਬ ਇਹ ਤੇ ਤਰਪਾਈ ਕਰਨ ਦੀ ਜ਼ਰੂਰਤ ਨਹੀਂ। ਇਹਨੂੰ ਆਹ ਵਾਲੀ ਸਿਲਾਈ ਦੇ ਨਾਲ ਰੱਖਣਾ ਆਪਾਂ ਇਸ ਤਰ੍ਹਾਂ, ਇਸ ਤਰ੍ਹਾਂ ਰੱਖ ਕੇ ਫੇਰ ਆਪਾਂ ਸਿਲਾਈ ਲਾਉਣੀ ਸ਼ੁਰੂ ਕਰਨੀ ਹੈਗੀ। ਆਹ ਦੇਖੋ ਜੀ, ਆਪਾਂ ਜਿਹੜੀ ਰੇਵ ਲੀਰ ਆ ਇਹਦੀ ਸਿਲਾਈ ਦੇ ਉੱਤੇ ਆ ਰੱਖਿਆ ਤੇ ਆਪਾਂ ਬਿਲਕੁਲ ਇੱਕ ਇੱਕ ਪੈਰ ਦੀ ਨਾਲ ਨਾਲ ਸਿਲਾਈ ਲਾਉਣੀ ਹੈਗੀ, ਇਹ ਇਸ ਤਰ੍ਹਾਂ। ਆਹ ਲਓ ਜੀ, ਇੱਧਰ ਵੀ ਲਾ ਲਈ, ਐਸੇ ਤਰ੍ਹਾਂ ਆਪਾਂ ਇੱਧਰ ਲਾ ਲੈਣੀ ਆ। ਆ ਜਿਹੜਾ ਤਰਪਾਈ ਵਾਲਾ ਹਿੱਸਾ ਇਹ ਬਾਹਰ ਰੱਖਣਾ ਗਾ। ਆਹ ਲਓ ਜੀ, ਠੀਕ ਆ ਜੀ। ਹੁਣ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਿਆਂਗੇ ਵੀ ਆਹ ਦੇਖੋ ਆਪਾਂ ਬਾਹਰ ਤਾਂ ਰੱਖਿਆ, ਆਹ ਦੇਖੋ ਇਹ ਆਪਾਂ ਬਾਹਰ ਤਾਂ ਰੱਖਿਆ, ਜਦੋਂ ਆਪਾਂ ਤਰਪਾਈ ਕਰਾਂਗੇ ਇਸ ਤਰ੍ਹਾਂ ਤਰਪਾਈ ਹੋ ਜੂਗੀ। ਹੁਣ ਆਪਾਂ ਲਾਉਣੀ ਆ ਤੀਰੇ ਵਾਲੀ ਜਿਹੜੀ ਅਸਲ ਸਿਲਾਈ ਆ ਉਹ, ਇਹ ਆਪਾਂ ਸਿਲਾਈ ਤਾਂ ਲਾਈ ਦੀ ਹੁੰਦੀ ਆ, ਫਿਰ ਜਿਹੜੀ ਆਪਣੀ ਇਹ ਤੀਰੇ ਵਾਲੀ ਸਿਲਾਈ ਆ ਜੀ ਇਹ ਗੁੰਮ ਹੋ ਜਾਂਦੀ ਹੈਗੀ, ਆਹ ਧਾਗੇ ਵਗੈਰਾ ਨਹੀਂ ਬਾਹਰ ਨਿਕਲਦੇ ਹੈਗੇ। ਜਿਹੜੀ ਟਿੱਚ ਬਟਨ ਵਾਲੀ ਪੱਟੀ ਲਾਉਣੇ ਆ ਉਹ ਵੀ ਫਿਰ ਸਹੀ ਤਰੀਕੇ 'ਚ ਲੱਗ ਜਾਂਦੀ ਆ। ਆਹ ਦੇਖੋ ਹੁਣ ਆਪਾਂ ਲਾਉਣੀ ਹੈਗੀ ਇਹ ਇਸ ਤਰ੍ਹਾਂ ਇਹਨੂੰ ਫੋਲਡ ਕਰਕੇ ਐਸੇ ਤਰ੍ਹਾਂ ਹੀ ਜੀ ਇੱਧਰ ਲਾ ਲੈਣੀ ਹੈ, ਇਹਨੂੰ ਇੱਦਾਂ ਫੋਲਡ ਕਰਕੇ। ਆਹ ਦੇਖੋ ਜਿੱਥੇ ਆਪਾਂ ਨਿਸ਼ਾਨੀ ਲਾਈ ਸੀ ਬਿਲਕੁਲ ਉੱਥੇ ਹੀ ਸਿਲਾਈ ਲਾ ਰਹੇ ਹਾਂ ਆਪਾਂ।
ਲਓ ਜੀ, ਆਪਣੇ ਦੋਵੇਂ ਗਲੇ ਵੀ ਬਣ ਗਏ ਤੇ ਦੇਖੋ ਤੀਰੇ ਵਾਲੀ ਸਿਲਾਈ ਵੀ ਲੱਗ ਗਈ। ਜਿਹੜਾ ਐਕਸਟਰਾ ਕੱਪੜਾ ਦੇਖੋ ਐਵੇਂ, ਇਹਦੀ ਆਪਾਂ ਹਲਕੀ ਜਿਹੀ ਕਰ ਦੇਣੀ ਹੈ ਐਦਾਂ ਕਟਿੰਗ, ਨਹੀਂ ਇੱਥੇ ਆਪਣੇ ਗੁੰਮ ਜਿਹਾ ਬਣ ਜਾਂਦਾ। ਦੇਖੋ ਆਹ ਗਲਾ ਆਪਣਾ ਤਿਆਰ ਹੋਇਆ ਹੋਇਆ ਨਾ, ਫਰੰਟ ਵਾਲੇ ਤੇ ਤਰਪਾਈ ਕਰਨ ਦੀ ਜ਼ਰੂਰਤ ਨਹੀਂ ਕਿਉਂਕਿ ਆਪਾਂ ਡਿਜ਼ਾਈਨ ਬਣਾਇਆ। ਦੇਖੋ ਜੀ, ਆਹ ਆਪਣਾ ਗਲਾ ਆ ਇਧਰੋਂ ਐਦਾਂ ਸਫਾਈ ਦੇ ਨਾਲ ਪੂਰੀ ਸਿਲਾਈ ਲੱਗ ਜਾਂਦੀ ਆ। ਇੱਧਰ ਵੀ ਦੇਖੋ ਜੀ, ਜਿਹੜੇ ਆਪਾਂ ਐਦਾਂ ਗੁੰਮ ਸਿਲਾਈ ਲਾਉਣੇ ਆ ਤੀਰੇ ਵਾਲੀ, ਉੱਪਰ ਆਪਣਾ ਕੋਈ ਵੀ ਧਾਗਾ ਨਹੀਂ ਹੈਗਾ। ਜਦੋਂ ਆਪਾਂ ਇੱਥੇ ਟਿਚ ਬਟਨ ਵਾਲੀ ਪੱਟੀ ਲਾਵਾਂਗੇ ਤਾਂ ਉਹ ਵੀ ਬਹੁਤ ਚੰਗੀ ਤਰ੍ਹਾਂ ਇੱਥੇ ਫਿੱਟ ਆ ਜਾਂਦੀ ਹੈ। ਹੁਣ ਜਿਹੜੀ ਆਪਾਂ ਤਰਪਾਈ ਕਰਨੀ ਆ, ਆ ਦੇਖੋ ਜਿਹੜਾ ਆਹ ਵਾਲਾ ਕੱਪੜਾ ਇਹਨੂੰ ਇੱਧਰ ਫੋਲਡ ਕਰ ਲਿਆ ਤੇ ਇੱਦਾਂ ਆਪਣੀ ਤਰਪਾਈ ਹੋ ਜਾਣੀ ਆ। ਦੇਖੋ ਜੀ, ਇਸ ਤਰ੍ਹਾਂ ਤਰਪਾਈ ਹੋ ਜੂਗੀ। ਦੇਖੋ ਕੋਈ ਆਪਣੇ ਆਹ ਵਾਲੇ ਕਈ ਵਾਰੀ ਆਪਾਂ ਜਦੋਂ ਤੀਰੇ ਵਾਲੀ ਸਿਲਾਈ ਸਹੀ ਨਹੀਂ ਲਾਉਂਦੇ ਹੈਗੇ, ਇੱਥੇ ਧਾਗੇ ਨਿਕਲਦੇ ਰਹਿੰਦੇ ਨੇ ਤਾਂ ਜਾਂ ਫਿਰ ਇੱਥੇ ਜਿਹੜਾ ਆਪਾਂ ਸਿਲਾਈ ਲਾਉਣੇ ਆ ਉਹ ਬਾਹਰ ਨੂੰ ਆ ਜਾਂਦੀ ਹੈਗੀ। ਇਸ ਤਰ੍ਹਾਂ ਜੀ ਆਪਣੀ ਰੇਵ ਲੀਰ ਲੱਗ ਜਾਂਦੀ ਹੈਗੀ ਦੇਖੋ, ਤੇ ਇਸ ਤਰ੍ਹਾਂ ਆਪਣਾ ਫਰੰਟ ਵਾਲਾ ਗਲਾ ਬਣ ਗਿਆ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ, ਰੇਵ ਲੀਰ ਲਗਾਉਣ ਦਾ ਤਰੀਕਾ ਤੇ ਰੇਵ ਲੀਰ ਕਟਿੰਗ ਕਰਨ ਦਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।